ਬਾਕੀ ਟ੍ਰੈਫਿਕ ਆਪਾਂ ਅੰਦਰ ਸਾਂਭੀ ਜਾਵਾਂਗੇ।
ਜਿਸ ਤਰ੍ਹਾਂ ਕਿ ਰਾਜਪੁਰਾ ਵਾਸੀਆਂ ਨੂੰ ਪਤਾ ਹੈ ਕਿ ਆਰਓਬੀ ਜਿਹੜਾ ਰੇਲਵੇ ਓਵਰ ਬ੍ਰਿਜ ਹੈ, ਉਹਦੀ ਕੰਸਟਰਕਸ਼ਨ ਚੱਲ ਰਹੀ ਹੈ ਦੋਨਾਂ ਪਾਸਿਓਂ, ਉਹ ਬੰਦ ਕੀਤਾ ਹੋਇਆ ਹੈ ਕਾਫੀ ਸਮੇਂ ਤੋਂ। ਤੇ ਉਹ ਸਮੱਸਿਆ ਕਰਕੇ ਮੈਨੂੰ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਨੇ ਭੇਜਿਆ ਹੈ ਵੀ ਜਾ ਕੇ ਉੱਥੇ ਦੇਖੋ ਵੀ ਉਹਦਾ ਕੋਈ ਸੋਲੂਸ਼ਨ ਕੱਢੋ। ਉਹਨਾਂ ਨੇ, ਐਸਐਸਪੀ ਸਾਹਿਬ ਹੋਰਾਂ ਨੇ ਡੀਜੀ ਸਰ ਜਿਹੜੇ ਆਪਣੇ ਡੀਜੀਪੀ ਏਐਸ ਰਾਏ ਟ੍ਰੈਫਿਕ ਦੇ ਆਪਣੇ ਹੈੱਡ ਨੇ, ਉਹਨਾਂ ਨੂੰ ਰਿਕੁਐਸਟ ਕੀਤੀ ਵੀ ਕੋਈ ਐਕਸਪਰਟ ਬੰਦੇ ਭੇਜ ਕੇ ਤੇ ਇੱਥੇ ਇਹਦਾ ਸੋਲੂਸ਼ਨ ਕੱਢਿਆ ਜਾਵੇ। ਉਹਨਾਂ ਦੀ ਹਦਾਇਤ ਤੇ ਸਾਡੇ ਟ੍ਰੈਫਿਕ ਦੇ ਐਡਵਾਈਜ਼ਰ ਨੇ ਡਾਕਟਰ ਨਵਦੀਪ ਅਸੀਜਾ, ਉਹਨਾਂ ਦੀ ਅੱਜ ਵਿਜ਼ਿਟ ਹੋਈ ਸੀ ਸਰਸਰੀ, ਤੇ ਅੱਜ ਉਸ ਸੰਬੰਧ ਵਿੱਚ ਅਸੀਂ ਇੱਥੇ ਆਏ ਸੀ ਰਾਜਪੁਰਾ, ਤਾਂ ਕਿ ਇਸ ਸਮੱਸਿਆ ਦਾ ਕੋਈ ਸੋਲੂਸ਼ਨ ਕੱਢਿਆ ਜਾ ਸਕੇ, ਕਿਉਂਕਿ ਲੁਧਿਆਣਾ, ਅੰਬਾਲਾ ਜਾਂ ਦਿੱਲੀ ਰੋਡ ਹੈ ਜਿਹੜਾ ਬੜਾ ਬਿਜ਼ੀ ਰੋਡ ਹੈ। ਇਸ ਕਰਕੇ ਲੋਕਾਂ ਨੂੰ ਸਮੱਸਿਆ ਨਾ ਆਵੇ ਤਾਂ ਇਹਦਾ ਅਸੀਂ ਕੋਈ ਨਾ ਕੋਈ ਹੱਲ ਕੱਢਣ ਲਈ ਅੱਜ ਇਕੱਠੇ ਹੋਏ ਸੀ, ਜਿਸ ਤੇ ਐਸਡੀਐਮ ਸਾਹਿਬ ਡਾਕਟਰ ਨਵਦੀਪ ਅਸੀਜਾ, ਮੈਂ ਐਸਪੀ ਟਰੈਫਿਕ ਤੇ ਡੀਐਸਪੀ ਰਾਜਪੁਰਾ, ਐਸਐਚਓ ਸਿਟੀ ਰਾਜਪੁਰਾ, ਸਾਡੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਤੇ ਨੈਸ਼ਨਲ ਹਾਈਵੇ ਦੀ ਟੀਮ, ਅਸੀਂ ਇਹ ਅਗਲੇ ਹਫਤੇ ਇਹ ਇੱਕ ਵਿਜ਼ਿਟ ਰੱਖਾਂਗੇ ਤੇ ਉੱਥੇ ਕੋਈ ਨਾ ਕੋਈ ਇਹਦਾ ਅਸੀਂ ਸੋਲੂਸ਼ਨ ਕੱਢਾਂਗੇ। ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜਦੋਂ ਵੀ ਤੁਸੀਂ ਚੰਡੀਗੜ੍ਹ ਸਾਈਡ ਤੋਂ ਆਉਣਾ ਹੈ ਜਾਂ ਕਿਸੇ ਨੇ ਪਟਿਆਲੇ ਜਾਣਾ ਹੈ, ਤਾਂ ਉਹ ਸਿੱਧਾ ਜਸ਼ਨ ਪੈਲੇਸ ਹੋਟਲ ਹੈਗਾ, ਜਸ਼ਨ ਹੋਟਲ, ਉਹਦੇ ਨਾਲ ਹੀ ਅੰਡਰਪਾਸ ਹੈ ਕਰੀਬ 2 ਕਿਲੋਮੀਟਰ ਗਗਨ ਚੌਂਕ ਤੋਂ। ਉੱਥੋਂ ਦੀ ਜਾ ਕੇ ਸਿੰਗਲ ਲਾਈਨ ਬਣਾ ਕੇ ਉੱਥੋਂ ਦੀ ਆਪਣਾ ਘੁੰਮ ਕੇ ਵਾਪਸ ਇੱਥੇ ਆ ਸਕਦੇ ਨੇ ਪਟਿਆਲਾ ਸਾਈਡ। ਜਿਹੜੀ ਟ੍ਰੈਫਿਕ ਪਟਿਆਲੇ ਤੋਂ ਆਏਗੀ, ਉਹ ਉਹਨਾਂ ਨੇ ਜਿਹੜਾ ਸਰਹਿੰਦ ਰੋਡ ਦੇ ਉੱਤੇ ਆਪਣਾ ਅੰਡਰ ਬ੍ਰਿਜ ਹੈ ਤੇ ਓਵਰ ਬ੍ਰਿਜ ਜਿਹੜਾ ਹੋ ਗਿਆ, ਅੰਡਰ ਬ੍ਰਿਜ ਲਾ ਲਓ, ਤੇ ਉਹ ਤੋਂ ਤੁਸੀਂ ਲੈਫਟ ਮੁੜ ਜਾਣਾ ਹੈ। ਉੱਥੋਂ ਵੀ ਗਾਹਾਂ ਜਸ਼ਨ ਹੋਟਲ ਤੋਂ ਜਿਹੜਾ ਅੰਡਰਪਾਸ ਹੈ, ਉੱਥੋਂ ਯੂ ਟਰਨ ਮਾਰ ਕੇ ਫਿਰ ਤੁਸੀਂ ਗਗਨ ਚੌਂਕ 'ਚ ਆਉਣਾ ਹੈ। ਐਦਾਂ ਕਰਨ ਨਾਲ ਭੀੜ ਭੜੱਕਾ ਥੋੜ੍ਹਾ ਘਟੂਗਾ, ਥੋੜ੍ਹਾ ਰਸ਼ ਘਟੂਗਾ। ਤੇ ਇਸ ਤੋਂ ਇਲਾਵਾ ਮੈਂ ਰਾਜਪੁਰਾ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ ਤੇ ਹੋਰ ਜੀਰਕਪੁਰ ਤੋਂ ਜਿਹੜੇ ਡੇਲੀ ਅਪ ਡਾਊਨ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਆਰਓਬੀ ਸ਼ਹਿਰ ਦੇ ਅੰਦਰ ਹੈ, ਉੱਥੇ ਉਹਦੇ ਉੱਪਰ ਸਿੰਗਲ ਲਾਈਨ ਬਣਾ ਕੇ ਚੱਲਿਆ ਜਾਵੇ, ਕਿਉਂਕਿ ਸਾਰਾ ਜਿਹੜਾ ਰਸ਼ ਹੈ ਇੱਧਰਲਾ ਇਸ ਬ੍ਰਿਜ ਦੇ ਉੱਤੇ ਪਿਆ ਹੋਇਆ। ਸਿੰਗਲ ਲਾਈਨ ਦੀ ਮੈਂ ਬੇਨਤੀ ਕਰਦਾ ਤਾਂ ਕਿ ਕਿਸੇ ਨੂੰ ਆਪਣਾ ਜਾਮਿੰਗ ਦਾ ਸਾਹਮਣਾ ਨਾ ਕਰਨਾ ਪਵੇ।
ਜੈ ਹਿੰਦ।
ਸਰ, ਜਿਸ ਤਰ੍ਹਾਂ ਕਿ ਇਹ ਵਾਲੀ ਸਮੱਸਿਆ ਚੱਲ ਰਹੀ ਹੈ left to right, right to left, ਇਹ ਕਿੰਨੇ ਦਿਨ ਤੱਕ ਇਹ ਸਮੱਸਿਆ ਹੱਲ ਹੋਵੇਗੀ?
ਇਹ ਜਿਹੜਾ ਕੰਟਰੈਕਟਰ ਹੈ ਸਾਡਾ, ਉਹਦੇ ਨਾਲ ਅਸੀਂ ਰਿਕੁਐਸਟ ਕੀਤੀ ਹੈ ਵੀ 15-20 ਦਿਨ ਮਹੀਨੇ ਤੱਕ ਸਾਨੂੰ ਇੱਕ ਅੱਧੀ ਰੋਡ ਸਾਨੂੰ ਚਾਲੂ ਕਰਕੇ ਦੇ, ਤਾਂ ਕਿ ਅਸੀਂ ਮਾੜੀ ਮੋਟੀ ਕੁਛ ਇੱਕ ਤਰਫਾ ਰਿਲੀਫ ਲੋਕਾਂ ਨੂੰ ਦੇ ਸਕੀਏ।
ਸਰ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਵੇਗਾ, ਆਪਣੇ ਸ਼ਹਿਰ ਵਿੱਚ ਵੀ ਜਿਹੜੇ ਕੁਝ ਕੱਟ ਸੀਗੇ ਉਹ ਬੰਦ ਕਰ ਦਿੱਤੇ ਗਏ ਹੈ, ਤਾਂ ਇਹਦਾ ਵੀ ਕਿੰਨੇ ਦਿਨ ਦਾ ਪ੍ਰੋਸੈਸ ਹੈ, ਕਿੰਨੇ ਦਿਨ ਤੱਕ ਇਹ ਵਾਲੇ ਜਾਂ ਇਹ ਇਸੀ ਨਾਲ ਹੀ ਰਿਲੇਟਡ ਹੈ?
ਇਹ ਟ੍ਰੈਫਿਕ ਦਾ ਜਿਹੜਾ ਰਸ਼ ਹੈ ਉਹ ਸ਼ਹਿਰ ਦੇ ਵਿੱਚ ਜ਼ਿਆਦਾ ਵੱਧ ਗਿਆ ਹੈ, ਇਸ ਕਰਕੇ ਥੋੜ੍ਹੇ ਜਿਹੇ ਕੱਟ ਅਸੀਂ ਕੁਛ ਦੇਰ ਲਈ ਬੰਦ ਕੀਤੇ ਨੇ। ਜੇ ਜ਼ਰੂਰਤ ਪਈ ਤਾਂ ਲੋੜ ਅਨੁਸਾਰ ਅਸੀਂ ਇਹਨਾਂ ਨੂੰ ਖੋਲ੍ਹ ਵੀ ਲਵਾਂਗੇ। ਕੋਈ ਐਡਾ ਕੋਈ ਹਾਰਡ ਐਂਡ ਫਾਸਟ ਕੋਈ ਰੂਲ ਹੈ ਨਹੀਂ।
ਸਰ, ਜਿਸ ਤਰ੍ਹਾਂ ਕਿ ਅਕਸਰ ਦੇਖਿਆ ਜਾਂਦਾ ਹੈ ਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ ਔਰ ਮੁਲਾਜ਼ਮ ਘੱਟ ਨੇ, ਤਾਂ ਇਹ ਅਕਸਰ ਅਸੀਂ ਸੁਣਨ ਨੂੰ ਆਉਂਦਾ ਹੈ, ਸਾਨੂੰ ਪਤਾ ਵੀ ਚੱਲਦਾ ਹੈ, ਤੇ ਇਸ ਚੀਜ਼ ਬਾਰੇ ਟ੍ਰੈਫਿਕ ਇੰਚਾਰਜ?
ਮੈਂ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ, ਜਿਹੜੇ ਪਟਿਆਲਾ ਦੇ ਐਸਐਸਪੀ ਨੇ, ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਟ੍ਰੈਫਿਕ ਦੇ ਮੁਲਾਜ਼ਮ ਹੋਰ ਦਿੱਤੇ ਜਾਣ, ਤਾਂ ਕਿ ਅਸੀਂ ਇੱਥੇ ਜਿਹੜੀ ਟ੍ਰੈਫਿਕ ਦੇ ਮੁਲਾਜ਼ਮਾਂ ਦੀ ਸਟਰੈਂਥ ਵਧਾਈ ਜਾ ਸਕੇ ਤੇ ਟ੍ਰੈਫਿਕ ਨੂੰ ਸਮੂਥ ਚਲਾਇਆ ਜਾ ਸਕੇ।
ਸਰ, ਟ੍ਰੈਫਿਕ ਲਾਈਟਾਂ ਵੀ ਕਾਫੀ ਸਮੇਂ ਤੋਂ ਬੰਦ ਪਈਆਂ ਸ਼ਹਿਰ ਦੇ ਵਿੱਚ।
ਦਰਅਸਲ ਜਿਹੜਾ ਇਹ ਆਰਓਬੀ ਬਣ ਰਿਹਾ, ਟ੍ਰੈਫਿਕ ਦਾ ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਟ੍ਰੈਫਿਕ ਲਾਈਟਸ ਤੇ ਡਿਪੈਂਡ ਰਹਿਣਾ ਥੋੜ੍ਹਾ ਮੁਸ਼ਕਿਲ ਹੈ, ਕਿਉਂਕਿ ਉਹਦੇ ਨਾਲ ਜ਼ਿਆਦਾ ਜਾਮਿੰਗ ਲੱਗਦੀ ਹੈ। ਤੇ ਫਿਰ ਵੀ ਜਦੋਂ ਆਹ ਬ੍ਰਿਜ ਆਪਣਾ ਚੱਲ ਪਿਆ ਤੇ ਅਸੀਂ ਟ੍ਰੈਫਿਕ ਲਾਈਟਾਂ ਵੀ ਉਹਨੂੰ ਚਲਾ ਦੇਵਾਂਗੇ।